ਸਿੰਘ ਮੁਸਾਫਰ ਵਾਸੀ ਅਰਕ ਵਾਲਿਆਂ ਦੀ ਕਲਮ ਹੈ ਇਹ।
ਸਾਜਨ ਲੋਪੋ।
ਗੁਰੂ ਗੋਬਿੰਦ ਸਿੰਘ ਜੀ ਦੀ ਨੂਰਾ ਸੁਣ ਕੇ ਦਰਦ ਕਹਾਣੀ ਦੱਸਦੀ ਹੈ ਵੀਰੇ ਨੂੰ, ਵਰਦਾ ਸੀ ਅੱਖੀਆਂ ਚੋਂ ਪਾਣੀ, ਦੱਸਦੀ ਹੈ ਵੀਰੇ ਨੂੰ, ਵਰਦਾ ਸੀ ਅੱਖੀਆਂ ਚੋਂ ਪਾਣੀ।
ਓ ਐਸੀ ਦੁਰਘਟਨਾ ਨੇ ਸਾਰੇ ਸੋਰ ਜਗਤ ਵਿੱਚ ਪਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਓ ਦਿਲ ਰੋਏ ਦੁਨੀਆ ਦੇ, ਤਾਂ ਮਾਰੇ ਕੁੱਲ ਜਹਾਨੀ, ਧਰਤੀ ਅੰਬਰ ਡੋਲ ਗਿਆ ਤੱਕ ਕੇ ਬੱਚਿਆਂ ਦੀ ਕੁਰਬਾਨੀ, ਧਰਤੀ ਅੰਬਰ ਡੋਲ ਗਿਆ ਤੱਕ ਕੇ ਬੱਚਿਆਂ ਦੀ ਕੁਰਬਾਨੀ।
ਓ ਸਾਡਾ ਸਰਾ ਕੁਰਾਨ ਦੀਆਂ ਸਭ ਕੁਝ ਮਿੱਟੀ ਵਿੱਚ ਮਲਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਓ ਪਾ ਝਗੜੇ ਮਜ਼ਹਬਾਂ ਦੇ, ਦੀਨ ਈਮਾਨ ਰਿਹਾ ਨਾ ਕੋਈ, ਪਾ ਝਗੜੇ ਮਜ਼ਹਬਾਂ ਦੇ, ਦੀਨ ਈਮਾਨ ਰਿਹਾ ਨਾ ਕੋਈ, ਇਹ ਖਾਨ ਬਜੀਦੇ ਨੂੰ ਮਿਲਣੀ ਨਾ ਦਰਗਾਹ ਵਿੱਚ ਢੋਈ।
ਓ ਸਾਡੇ ਸਰਾ ਕੁਰਾਨ ਦਿਆਂ ਸਭ ਕੁਝ ਮਿੱਟੀ ਵਿੱਚ ਮਲਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਓ ਇੱਕ ਸੱਤ ਸਾਲਾਂ ਦਾ ਸੀ, ਇੱਕ ਸੱਤ ਸਾਲਾਂ ਦਾ ਸੀ, ਦੂਜਾ ਨੌ ਸਾਲਾਂ ਬਤਲਾਉਂਦੇ, ਫੁੱਲ ਕਿਰਦੇ ਮੁਖੜਿਆਂ ਚੋਂ ਜਦੋਂ ਹੱਸ ਕੇ ਫਤਿਹ ਬੁਲਾਉਂਦੇ, ਫੁੱਲ ਕਿਰਦੇ ਮੁਖੜਿਆਂ ਚੋਂ ਜਦੋਂ ਹੱਸ ਕੇ ਫਤਿਹ ਬੁਲਾਉਂਦੇ।
ਓ ਲਛਮਣ ਤੇ ਰਾਮ ਜਿਵੇਂ ਸੂਰਜ ਵਿੱਚ ਦਰਬਾਰ ਚੜਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਓ ਖਾਨ ਮਲੇਰ ਕੋਟਲੇ ਨੇ ਉੱਠ ਕੇ ਮਾਰਿਆ ਹਾਅ ਦਾ ਨਾਰਾ, ਨਾ ਸੁਣੀ ਜ਼ਾਲਮਾਂ ਨੇ, ਇੱਥੇ ਰੋਂਦਾ ਗਿਆ ਵਿਚਾਰਾ, ਨਾ ਸੁਣੀ ਜ਼ਾਲਮਾਂ ਨੇ, ਇੱਥੇ ਰੋਂਦਾ ਗਿਆ ਵਿਚਾਰਾ।
ਓ ਜਿਸ ਦੇ ਮਾਲਕ ਨੇ ਆਇਆ ਜਗ ਤਾਰਨ ਨੂੰ ਦਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਓ ਸੂਬਾ ਤਾਂ ਮੰਨ ਜਾਂਦਾ ਬਹਿ ਗਈ ਸੁੱਚੇ ਨੰਦ ਦੀ ਜਿਹੜੀ, ਮੁਗਲਾਂ ਨੂੰ ਵੱਢਣਗੇ, ਮੁਗਲਾਂ ਨੂੰ ਵੱਢਣਗੇ, ਅੱਜ ਤੂੰ ਮਾਫੀ ਦਿੰਨਾ ਜਿਹੜੀ।
ਓ ਤਿੱਖੀਆਂ ਤਬਸੂਲਾਂ ਨੇ ਜ਼ਾਲਮ ਸੂਬੇ ਨੂੰ ਸਮਝਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਇੱਕ ਰਾਤ ਹਨੇਰੀ ਸੀ, ਇੱਕ ਰਾਤ ਹਨੇਰੀ ਸੀ, ਦੂਜੇ ਸਰਦ ਬੁਰਜ ਵਿੱਚ ਸਰਦੀ, ਹਵਾ ਵਗਦੀ ਠੰਡੀ ਸੀ, ਬਾਰਿਸ਼ ਨਾਲ ਜ਼ੋਰ ਦੇ ਵਰਦੀ, ਹਵਾ ਵਗਦੀ ਠੰਡੀ ਸੀ, ਬਾਰਿਸ਼ ਨਾਲ ਜ਼ੋਰ ਦੇ ਵਰਦੀ।
ਓਏ ਇੱਕ ਮੋਤੀ ਮਹਿਰੇ ਨੇ ਲਿਆ ਕੇ ਬੁਰਜ ਚ ਦੁੱਧ ਪਿਲਾਤਾ, ਦੋ ਬਾਲ ਮਾਸੂਮਾਂ ਨੇ ਵੀਰਾ ਨੀਹਾਂ ਵਿੱਚ ਚਿਣਾਤਾ।
ਆਓ ਦਾਦੀ ਨੇ ਪੋਤਿਆਂ ਨੂੰ ਸੁਣਿਆ ਜਦੋਂ ਸ਼ਹੀਦੀ ਪਾ ਗਏ, ਛੱਡ ਪਿੰਜਰੇ ਭੌਰ ਤੁਰੇ, ਤਿੰਨੇ ਜੋਤੀ ਜੋਤ ਸਮਾ ਗਏ। ਛੱਡ ਪਿੰਜਰੇ ਭੌਰ ਤੁਰੇ, ਤਿੰਨੇ ਜੋਤੀ ਜੋਤ ਸਮਾ ਗਏ।
ਉਹ ਸੋਨੇ ਦੀਆਂ ਮੋਹਰਾਂ ਦਾ ਲਿਆ ਕੇ ਢੇਰ ਸੇਠ ਨੇ ਲਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਟੋਡਰ ਮੱਲ ਰਾਜੇ ਨੇ, ਟੋਡਰ ਮੱਲ ਰਾਜੇ ਨੇ ਸੀ ਮੋਹਰਾਂ ਦਾ ਜਾਲ ਵਿਛਾਇਆ, ਦਾਦੀ ਤੇ ਪੋਤਿਆਂ ਨੂੰ ਇੱਕੋ ਥਾਂ ਸੰਸਕਾਰ ਕਰਾਇਆ। ਦਾਦੀ ਤੇ ਪੋਤਿਆਂ ਨੂੰ ਇੱਕੋ ਥਾਂ ਸੰਸਕਾਰ ਕਰਾਇਆ।
ਉਹ ਸੋਨੇ ਦੀਆਂ ਮੋਹਰਾਂ ਦਾ ਲਿਆ ਕੇ ਢੇਰ ਸੇਠ ਨੇ ਲਾਤਾ, ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ।
ਓ ਜੋਰਾ ਸਿੰਘ ਸ਼ਹਿਰ ਕਹੇ, ਕਹਿਣਾ ਪਾਸ ਗੁਰਾਂ ਦੇ ਜਾ ਕੇ, ਇਹਨਾਂ ਕੋਮਲ ਕਲੀਆਂ ਦਾ, ਇਹਨਾਂ ਕੋਮਲ ਕਲੀਆਂ ਦਾ ਬਦਲਾ ਲੈਣ ਗੁਰੂ ਜੀ ਆ ਕੇ। ਇਹਨਾਂ ਕੋਮਲ ਕਲੀਆਂ ਦਾ ਬਦਲਾ ਲੈਣ ਗੁਰੂ ਜੀ ਆ ਕੇ।
ਉਹ ਮਨਜ਼ੂਰ ਉਸ ਨੂੰ ਹੈ ਅੱਗੇ ਜੋ ਕੁਝ ਕਰੇ ਵਿਧਾਤਾ, ਉਹ ਦੋ ਬਾਲ ਮਾਸੂਮਾਂ ਨੂੰ ਵੀਰਾ ਨੀਹਾਂ ਵਿੱਚ ਚਿਣਾਤਾ। ਇਹ ਭੈਣ ਆਪਣੇ ਵੀਰੇ ਨੂੰ ਦੱਸਦੀ ਹੈ, ਕਹਿੰਦੀ ਵੀਰਾ ਜ਼ੁਲਮ ਹੋਇਆ, ਇੱਕ ਸੱਤ ਸਾਲ ਦਾ ਸੀ, ਦੂਜਾ ਨੌ ਸਾਲਾਂ ਬਤਲਾਉਂਦੇ, ਫੁੱਲ ਕਿਰਦੇ ਮੁਖੜਿਆਂ ਚੋਂ ਜਦ ਉਹ ਗੱਜ ਕੇ ਫਤਿਹ ਬੁਲਾਉਂਦੇ। ਸੋ ਗੁਰਮੁਖ ਪਿਆਰਿਓ, ਸਟੇਜ ਵੱਲੋਂ ਦਿੱਤਾ ਸਮੇਂ ਦੀ ਸਮਾਪਤੀ ਹੈ। ਸਤਿਗੁਰਾਂ ਦੇ ਨਵਾਜੇ ਹੋਏ ਕਵੀਸ਼ਰੀ ਜਥੇ ਆਪੋ ਆਪਣੇ ਸਮੇਂ ਦੇ ਵਿੱਚ ਆਪ ਗੁਰ ਸੰਗਤਾਂ ਦੇ ਚਰਨ ਪਰਸਣਗੇ, ਸਤਿਗੁਰਾਂ ਦੇ ਹਜ਼ੂਰੀ ਵਿੱਚ ਹਾਜ਼ਰੀ ਭਰਨਗੇ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਇਹਨਾਂ ਹੀ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ, ਕਿਰਪਾ ਕਰੋ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਜਨ ਲੋਪੋ।